ਬੱਚਾ ਕਈ ਵਾਰ ਇਹ ਵੀ ਸੋਚਦਾ ਕਿ ਮੈਂ ਅੱਜ ਸਕੂਲ ਜਾ ਰਿਹਾ, ਰੱਬ ਕਰੇ ਅੱਜ ਸਾਡੀ ਟੀਚਰ ਛੁੱਟੀ 'ਤੇ ਹੋ ਜੇ, ਕਿਉਂਕਿ ਕਈ ਵਾਰ ਹੋਮਵਰਕ ਨਹੀਂ ਕਰਿਆ ਹੁੰਦਾ, ਕਈ ਵਾਰ ਕੁਛ ਯਾਦ ਨਹੀਂ ਕੀਤਾ ਹੁੰਦਾ। ਸੋ ਮੈਨੀ ਅ ਟਾਈਮਸ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਪਰ ਜਦੋਂ ਬੰਦਾ ਵੱਡਾ ਹੁੰਦਾ, ਸਮਝਦਾਰ ਹੁੰਦਾ, ਉਦੋਂ ਟੀਚਰ ਦੀ ਅਹਿਮੀਅਤ ਦਾ ਪਤਾ ਲੱਗਦਾ। ਅੱਜ ਟੀਚਰ ਦੀ ਵੈਲਿਊ ਦਾ ਪਤਾ ਲੱਗਦਾ ਹੈ ਕਿ ਅੱਜ ਅਸੀਂ ਸਮਾਜ 'ਚ ਵਿਚਰ ਸਕਦੇ ਹਾਂ, ਕਿਸੇ ਨਾਲ ਵਧੀਆ ਤਰੀਕੇ ਗੱਲ ਕਰ ਸਕਦੇ ਹਾਂ, ਕਿਸੇ ਦੀ ਗੱਲ ਸਮਝ ਸਕਦੇ ਹਾਂ, ਇਹ ਸਿਰਫ ਟੀਚਰਸ ਕਰਕੇ ਆ। ਕਿਉਂਕਿ ਜਿਹੋ ਜਿਹੇ ਮਾਹੌਲ 'ਚ ਮੈਂ ਵੀ ਆਈ ਹਾਂ, ਸਾਡੇ ਪੇਰੈਂਟਸ ਇੰਨੇ ਐਜੂਕੇਟਿਡ ਨਹੀਂ ਸੀਗੇ ਕਿ ਸਾਨੂੰ ਇੰਨੀ ਨੌਲੇਜ ਦੇ ਸਕਦੇ। ਜੋ ਸਾਨੂੰ ਅੱਜ ਤੱਕ ਬਣਾਇਆ ਉਹ ਸਿਰਫ ਟੀਚਰਸ ਦੀ ਦੇਣ ਆ। ਸੋ ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਾਂ ਟੀਚਰਸ ਦਾ ਜਿੰਨਾ ਧੰਨਵਾਦ ਕਰੀਏ ਉਨਾ ਥੋੜ੍ਹਾ ਮੈਨੂੰ ਲੱਗਦਾ। ਪੇਰੈਂਟਸ ਤਾਂ ਜਨਮ ਦਿੰਦੇ ਆ, ਪਰ ਪੈਰੈਂਟਿੰਗ ਮੈਨੂੰ ਲੱਗਦਾ ਟੀਚਰਸ ਹੀ ਕਰਦੇ ਆ। ਜਿੰਨਾ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ ਦੁਨੀਆਂਦਾਰੀ 'ਚ ਵਿਚਰਨਾ, ਵੈਲਿਊਜ਼, ਐਜੂਕੇਸ਼ਨ, ਨੌਲੇਜ, ਉਹ ਹੋਰ ਕੋਈ ਇਨਸਾਨ ਨਹੀਂ ਸਿਖਾ ਸਕਦਾ। ਇਹ ਭਾਵਨਾ ਜਿਹੜੀ ਤੁਹਾਡੇ 'ਚ ਪਰਮਾਤਮਾ ਨੇ ਬਖਸ਼ੀ ਹੋਈ ਹੈ, ਹਰੇਕ ਬੰਦਾ ਟੀਚਰ ਵੀ ਨਹੀਂ ਬਣ ਸਕਦਾ, ਜਿੰਨੀ ਪੇਸ਼ੈਂਸ ਦੀ ਲੋੜ ਹੈ ਟੀਚਰ ਬਣਨ ਲਈ।